ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਵੀਰੇ। ਮੇਰਾ ਨਾਮ ਮਨਦੀਪ ਕੌਰ ਹੈ। ਮੇਰੇ ਘਰ ਵਾਲੇ ਦਾ ਨਾਮ ਜਗਜੀਤ ਸਿੰਘ ਹੈ। ਉਹਨਾਂ ਦੀ ਡੈਥ ਹੋਈ ਹੈ, 5 ਸਾਲ ਹੋ ਗਏ। ਉਹ ਤੋਂ ਛੋਟਾ ਸਾਡੇ ਇੱਕੋ ਹੀ ਹੁਣ ਸਾਡੇ ਇਕੱਲਾ ਬੇਟਾ ਸੀ। ਬੇਟੇ ਦੀ ਵੀ 9 ਮਹੀਨੇ ਬਾਅਦ ਹੋ ਗਏ ਡੈਥ ਹੋ ਗਈ ਸੀਗੀ ਵੀਰੇ। ਮੈਂ ਤਾਂ ਘਰ 'ਚ ਇਕੱਲੀ ਰਹਿੰਦੀ ਹਾਂ। ਇਹ ਬਲਵੀਰ ਸਾਡਾ ਗੁਆਂਢੀ ਹੈ, ਮੇਰਾ ਚਾਚਾ ਸਹੁਰਾ ਲੱਗਦਾ। ਸਾਡੇ ਵੀਰੇ ਰਾਤ ਨੂੰ ਆ ਕੇ ਗਲੀ ਦੇ ਵਿੱਚ ਇਹਨੇ ਪਹਿਲਾਂ ਆਪਦੇ ਘਰੇ ਫੈਰ ਮਾਰੇ, ਚਾਰ ਫੈਰ ਕੀਤੇ ਆ, ਲਲਕਾਰੇ ਮਾਰੇ, ਗਾਲਾਂ ਕੱਢੀਆਂ। ਉਦੋਂ ਬਾਅਦ ਚ ਵੀਰੇ ਮੇਰੇ ਗੇਟ ਤੇ ਆ ਕੇ ਤਿੰਨ ਫਾਇਰ ਕੀਤੇ ਆ, ਨਾਲੇ ਗਾਲਾਂ ਕੱਢੀਆਂ ਨੇ। ਮੈਂ ਵੀਰੇ ਸਰਪੰਚ ਨੂੰ ਫੋਨ ਕੀਤਾ, ਸਰਪੰਚ ਕਹਿੰਦੇ ਅਸੀਂ ਸੁਬਾਹ ਆਵਾਂਗੇ। ਉਦੋਂ ਬਾਅਦ ਮੈਂ 112 ਨੰਬਰ ਤੇ ਕਾਲ ਕਰੀ, ਉਹਨਾਂ ਨੇ ਵੀਰੇ ਪ੍ਰਸ਼ਾਸਨ ਨੂੰ ਭੇਜਿਆ, ਪੁਲਿਸ ਮਹਿਕਮਾ ਆਇਆ ਵੀਰੇ, ਉਹਨਾਂ ਨੇ ਪੰਜ ਛੇ ਗੱਡੀਆਂ ਆਈਆਂ, ਬਹੁਤ ਮੇਰੀ ਹੈਲਪ ਕੀਤੀ ਹੈ ਵੀਰੇ। ਸਾਡਾ ਕੋਈ ਰੌਲਾ ਨਹੀਂ ਸੀ ਇਹਦੇ ਨਾਲ, ਕੋਈ ਗੱਲਬਾਤ ਨਹੀਂ ਸੀ। ਆਪਦੇ ਘਰੇ ਰੋਟੀ ਖਾਈ ਜਾਂਦੇ ਸੀ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ। ਅਣਹੱਕੇ ਤੰਗ ਕਰਦਾ ਵੀਰੇ।
ਤੁਹਾਡਾ ਅਸਲ ਵਿੱਚ ਰੌਲਾ ਕੀ ਹੈ ਜੀ?
ਰੌਲਾ ਵੀਰੇ ਸਾਡਾ ਕੋਈ ਨਹੀਂ ਹੈਗਾ। ਇਹ ਵੀਰੇ ਮੇਰੇ ਘਰੇ ਪਹਿਲਾਂ ਵੀ ਆ ਗਿਆ ਸੀ। ਇਹ ਮੈਨੂੰ ਬਹੁਤ ਮੰਦਾ ਚੰਗਾ ਬੋਲਿਆ, ਇਹਨੇ ਮੈਨੂੰ ਕੱਲੀ ਤਕਾਇਆ ਇੱਥੋਂ ਵੀਰੇ। ਉਸ ਚੀਜ਼ ਇਹਦੀ ਹਜੇ ਮੇਰੇ ਘਰੇ ਪੂਰੀ ਹਜੇ ਉਸ ਉਦੋਂ ਦੀ ਮੇਰੇ ਘਰੇ ਪਈ ਆ। ਇਹ ਵੀਰੇ ਉਦੋਂ ਦਾ ਮੇਰੇ ਕੰਨੀ ਗਲਤ ਨਿਗਾਹ ਰੱਖਦਾ ਸੀਗਾ। ਮੈਂ ਉਹ ਚੀਜ਼ ਸਾਡੇ 'ਚ ਉਹ ਚੀਜ਼ ਹੈ ਨਹੀਂ ਵੀਰੇ, ਅਸੀਂ ਵੀ ਪਰਿਵਾਰ ਵਾਲੇ ਆ, ਮੈਂ ਵੀ ਮਾਪਿਆਂ ਦੀ ਧੀ ਆ, ਮੈਂ ਤਾਂ ਅੱਗੇ ਵਕਤਾਂ ਦੀ ਮਾਰੀ ਆ ਵੀਰੇ। ਉਦੋਂ ਦਾ ਰੰਜਿਸ਼ ਰੱਖਦਾ ਸਾਡੇ ਨਾਲ।
ਹਾਂਜੀ, ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਵੀਰੇ ਮੈਂ ਇਹੀ ਮੰਗ ਕਰਦੀ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸੱਚਾਈ ਦੇ ਤੌਰ ਤੇ ਇਨਸਾਫ ਮਿਲੇ ਵੀ ਇਹ ਨੱਕਾ ਸਾਨੂੰ ਤੰਗ ਕਰਦਾ ਇਹ ਗਾਂਹ ਵਾਸਤੇ ਵੀ ਜੋ ਵੀ ਹੁਣ ਇਹ ਤੇ ਬਣਦੀ ਕਾਰਵਾਈ ਹੈ ਕੀਤੀ ਜਾਵੇ ਤੇ ਮੈਨੂੰ ਇਨਸਾਫ ਮਿਲੇ।
ਇਹ 'ਚ ਇੱਕ ਲੇਡੀ ਹੈ ਜੀ ਮਨਦੀਪ ਕੌਰ, ਪਤਨੀ ਜਗਜੀਤ ਸਿੰਘ, ਜਿਹਦੇ ਘਰ ਵਾਲੇ ਦੀ ਡੈਥ ਹੋਈ ਆ ਤੇ ਉਹ ਹਿੰਮਤਪੁਰੇ ਦੀ ਆ। ਤੇ ਉਹਦੇ ਚਾਚਾ ਸਹੁਰਾ ਉਹਨੂੰ ਦਾਰੂ ਪੀਤੀ ਸੀ, ਉਹ ਤੰਗ ਪਰੇਸ਼ਾਨ ਕਰਦਾ ਸੀ। ਪਹਿਲਾਂ ਵੀ ਇਹਨਾਂ ਦੀ ਇੱਕ ਦੋ ਵਾਰੀ ਲੜਾਈ ਹੋਈ ਆ ਪੈਸਿਆਂ ਦੇ ਸੰਬੰਧ ਦੇ ਵਿੱਚ ਲੈ ਕੇ। ਦਾਰੂ ਪੀਤੀ ਹੋਈ ਤੇ ਇਹਦੇ ਘਰੇ ਫਾਇਰ ਕੀਤੇ ਸੀਗੇ, ਠੀਕ ਹੈ। ਉਹਦੇ ਵਿੱਚ ਇਹ ਸੀ ਤੇ ਬਲਵੀਰ ਸਿੰਘ ਸੀ ਤੇ ਨਾਲ ਇਹਦਾ ਸੀਰੀ ਸੀ ਕਰਮਜੀਤ ਸਿੰਘ, ਤੇ ਉਹ ਦੋਨਾਂ ਦੀ ਦਾਰੂ ਪੀਤੀ ਹੋਈ ਸੀ। ਉਹਨਾਂ ਨੇ ਇਹਨਾਂ ਦੇ ਫਾਇਰ ਕੀਤੀ, ਜਿਸ ਸੰਬੰਧੀ 307 ਦਾ ਪਰਚਾ ਹੋਇਆ, 307 ਆਈਪੀਸੀ ਦਾ, ਜਿਹਦੇ ਵਿੱਚ ਇਹਦੇ ਬਲਵੀਰ ਸਿੰਘ ਦੇ ਕੋਲੇ ਦੋ ਲਾਇਸੈਂਸੀ ਵੈਪਨ ਸੀਗੇ 315 ਬੋਰ, ਇੱਕ ਰਿਵਾਲਵਰ ਸੀ, ਉਹ ਦੋਨੇ ਕਬਜ਼ੇ 'ਚ ਲੈ ਲਏ ਗਏ।
ਉਹ ਉੱਥੇ ਆ ਕੇ ਹਵਾਈ ਫਾਇਰ ਕੀਤੇ ਜਾਂ ਉਹਦੇ ਤੇ ਬਾਹਰ ਕਤਲ ਕਰਨ ਦੀ ਕੋਸ਼ਿਸ਼ ਕੀਤੀ ਸਰ?
ਹਵਾਈ ਫਾਇਰ ਵੀ ਕੀਤੇ ਸੀ ਤੇ ਉਹਦੇ ਵੱਲ ਸਿੱਧੇ ਵੀ ਕੀਤੇ ਸੀਗੇ, ਜਿਸ ਤੇ ਉਹਦੇ ਸੰਬੰਧਿਤ ਧਾਰਾਵਾਂ ਸਹਿਤ ਪਰਚਾ ਦਰਜ ਹੋਇਆ ਹੈ।
ਲੇਡੀਜ਼ ਦੀ ਉਮਰ ਕਿੰਨੀ?
ਲੇਡੀਜ਼ ਦੀ ਉਮਰ 47 ਸਾਲ ਤੇ ਜੋ ਬਲਵੀਰ ਸਿੰਘ ਆ, ਜੋ ਕਿ ਇਹਦਾ ਚਾਚਾ ਸਹੁਰਾ ਲੱਗਦਾ ਹੈ, ਉਹਦੀ ਉਮਰ 60 ਤੋਂ 65 ਸਾਲ ਦੇ ਵਿੱਚ ਹੈ।
ਪਰਿਵਾਰ ਦੇ ਕਿੰਨੇ ਜੀ ਹੈ ਜੀ ਉਹਨਾਂ ਦੇ?
ਜੋ ਲੇਡੀਜ਼ ਆ, ਉਹਦੇ ਘਰ ਵਾਲੇ ਦੀ ਵੀ ਡੈਥ ਹੋਈ ਆ ਤੇ ਇੱਕ ਬੇਟਾ ਸੀ, 9 ਕੁ ਮਹੀਨੇ ਪਹਿਲਾਂ ਉਹਦੀ ਡੈਥ ਹੋਈ ਆ। ਤੇ ਇਹ ਜੋ ਬਲਬੀਰ ਸਿੰਘ ਹੈ, ਜੋ ਉਹਦਾ ਚਾਚਾ ਸਹੁਰਾ, ਉਹਦੇ ਜੋ ਪਰਿਵਾਰਕ ਮੈਂਬਰ ਆ ਉਹ ਸਾਰੇ ਕੈਨੇਡਾ, ਇੱਥੇ ਇਕੱਲਾ ਹੀ ਰਹਿੰਦਾ ਹੈ।
ਉਹ ਕਹਿੰਦੇ ਗਲਤ ਨਜ਼ਰ ਰੱਖਦਾ ਸੀ ਜੀ।
ਇਹ ਇਸ ਤੋਂ ਪਹਿਲਾਂ ਕਰੀਬ 9 ਮਹੀਨੇ ਪਹਿਲਾਂ ਦੀ ਗੱਲ ਹੈ। ਉਸ ਸਮੇਂ ਇਹਨਾਂ ਦਾ ਕੋਈ ਹੋਇਆ ਸੀ ਗੱਲਬਾਤ, ਉਦੋਂ ਦਰਖਾਸਤਬਾਜ਼ੀ ਹੋਈ ਸੀ, ਉਹਦਾ ਇਹਨਾਂ ਦਾ ਹੋ ਗਿਆ ਸੀ ਰਾਜੀਨਾਮਾ, ਉਸ ਤੋਂ ਬਾਅਦ ਕੋਈ ਗੱਲ ਨਹੀਂ ਸੀਗੀ।